ਇਸ ਨਵੇਂ ਸਾਲ ਦੇ ਮੌਕੇ ਤੇ ਵੀ ਅਸੀਂ ਕੁਝ ਬਹੁਤ ਅੱਛੀਆਂ ਆਫਰਸ ਲੈ ਕੇ ਆਏ ਹਾਂ ਕਿ ਫੇਸਿਸ ਤੇ ਅਸੀਂ ਦਵਾਂਗੇ 15% ਡਿਸਕਾਊਂਟ ਸ਼ੂਗਰ ਤੇ ਦਵਾਂਗੇ 10% ਡਿਸਕਾਊਂਟ।
ਜੀ। ਜੀ।
ਔਰ ਆਫਰਸ ਦੇ ਨਾਲ ਜਿਹੜੇ ਗਿਫਟਸ ਵੀ ਮਿਲਦੇ ਆ, ਉਹ ਵੀ ਬਹੁਤ ਅੱਛੀ ਕੁਆਲਿਟੀ ਦੇ ਹੁੰਦੇ ਆ ਔਰ ਸਾਨੂੰ ਬਹੁਤ ਵਾਰੀ ਅੱਛੇ ਅੱਛੇ ਗਿਫਟਸ ਮਿਲੇ ਵੀ ਆ।
ਡਿਸਕਾਊਂਟ ਤਾਂ ਅਸੀਂ ਜਿਹੜਾ ਦਿੱਤਾ ਹੀ ਦਿੱਤਾ, ਲੇਕਿਨ ਉਹਦੇ ਤੋਂ ਇਲਾਵਾ ਉਹਨੂੰ ਸ਼ੋਰ ਗਿਫਟ ਦਵਾਂਗੇ ਜਿਹੜਾ 2000 ਤੋਂ ਅਬਵ ਬਾਇੰਗ ਕਰੇਗਾ।
ਜੀ।
ਜਿੰਨੀ ਵੀ ਆਰਟੀਫੀਸ਼ੀਅਲ ਜੁਐਲਰੀ ਹੈ, ਚਾਹੇ ਉਹ ਚ ਸੈਟਸ ਨੇ, ਚਾਹੇ ਉਹਦੇ ਚ ਈਅਰਿੰਗ ਨੇ, ਚਾਹੇ ਉਹਦੇ ਚ ਰਿੰਗਸ ਹੈ, ਚਾਹੇ ਉਹ ਕੋਈ ਵੀ ਹੇਅਰ ਐਕਸੈਸਰੀ ਹੈ, ਅਸੀਂ ਉੱਤੇ ਫਲੈਟ 20% ਦਿਆਂਗੇ 1 ਤਰੀਕ ਤੱਕ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ dasuya ਦੇ Mahajan Gift centre ਦੇ ਵਿੱਚ, ਜੋ ਕਿ ਵਿਜੇ ਮਾਰਕੀਟ, ਵਿਜੇ ਸਿਟੀ ਸੈਂਟਰ ਮਾਲ dasuya ਦੇ ਵਿੱਚ ਸਥਿਤ ਹੈ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Mahajan Gift centre ਦੇ ਵੱਲੋਂ ਹਰੇਕ ਤਿਉਹਾਰ ਤੇ ਕੋਈ ਨਾ ਕੋਈ ਆਫਰਸ ਲਗਾਏ ਜਾਂਦੇ ਨੇ ਤੇ ਇਸ ਵਾਰ ਨਿਊ ਇਅਰ ਤੇ ਉਹਨਾਂ ਨੇ ਕੀ ਆਫਰ ਲਗਾਏ ਨੇ, ਆਓ ਅਸੀਂ ਪੁੱਛਦੇ ਹਾਂ ਰਿਤੇਸ਼ ਮਹਾਜਨ ਜੀ ਤੋਂ। ਨਿਊ ਇਅਰ ਤੇ ਇਸ ਵਾਰ ਤੁਸੀਂ ਆਪਣੇ ਕਸਟਮਰਸ ਦੇ ਲਈ ਕੀ ਆਫਰਸ ਲਗਾਏ ਨੇ?
ਜਿਵੇਂ ਕਿ ਅਸੀਂ ਆਪਣੇ ਸਾਰੇ ਕਸਟਮਰਸ ਦਾ ਬਹੁਤ ਹਰ ਤਿਉਹਾਰ ਕੀ ਹਰ ਵੇਲੇ ਅਸੀਂ ਬਹੁਤ ਧਿਆਨ ਰੱਖਦੇ ਹਾਂ।
ਜੀ।
ਇਸ ਨਵੇਂ ਸਾਲ ਦੇ ਮੌਕੇ ਤੇ ਵੀ ਅਸੀਂ ਕੁਝ ਬਹੁਤ ਅੱਛੀਆਂ ਆਫਰਸ ਲੈ ਕੇ ਆਏ ਹਾਂ, ਜਿਹਦੇ ਵਿੱਚ ਜਿਵੇਂ ਕਿ ਇਹ ਦੇਖੋ ਪਰਸ ਤੁਸੀਂ, ਇਹਦੇ ਵਿੱਚ ਅਸੀਂ ਹੁਣ ਅੱਜ ਤੋਂ 31 ਤਰੀਕ ਤੱਕ 20% ਆਫ ਦਿਆਂਗੇ।
20% ਆਫ ਦੇ ਰਹੇ ਹੋ।
ਹਾਂਜੀ। ਉਸ ਤੋਂ ਇਲਾਵਾ ਜਿਵੇਂ ਕਿ ਹੁਣ ਅਸੀਂ ਅਗਲੀ ਗੱਲ ਕਰੀਏ, ਇਹ ਜਿੰਨਾ ਵੀ ਤੁਸੀਂ ਆ ਸਮਾਨ ਦੇਖ ਰਹੇ ਹੋ ਵੂਲਨ, ਜਿਹਦੀ ਲੋੜ ਸਾਨੂੰ ਸਰਦੀਆਂ ਦੇ ਵਿੱਚ ਪੈਣੀ ਪੈਣੀ ਹੈ, ਜਿਹਦੇ ਵਿੱਚ ਛੋਟੀ ਤੋਂ ਛੋਟੀ ਚੀਜ਼ ਜੁਰਾਬਾਂ, ਬੱਚੇ ਦੀਆਂ ਲੈਗੀਆਂ, ਜਿੰਨੇ ਤੁਹਾਡੇ ਸਟਾਲ, ਲੇਡੀਜ਼ ਸਟਾਲ, ਸਕੀਵੀਆਂ, ਲੇਡੀ ਸਲੀਪਰ, ਇਹਨਾਂ ਸਾਰਿਆਂ ਤੇ ਫਲੈਟ 20% ਅੱਜ ਤੋਂ ਲੈ ਕੇ 31 ਤਰੀਕ ਤੱਕ ਅਸੀਂ ਸਾਨੂੰ ਇਹ ਸਾਰੀਆਂ ਆਫਰ ਪ੍ਰੋਵਾਈਡ ਕਰਾਂਗੇ।
ਸਰ, ਮੇਕਅਪ ਤੇ ਵੀ ਤੁਸੀਂ ਕੋਈ ਡਿਸਕਾਊਂਟ ਦੇ ਰਹੇ ਹੋ?
ਹਾਂ, ਲੇਡੀਜ਼ ਗਰੂਮਿੰਗ ਦਾ ਧਿਆਨ ਰੱਖਦੇ ਹੋਏ ਵੀ ਜ਼ਰੂਰ ਬੇਟਾ, ਅਸੀਂ ਇਦਾਂ ਕਰਾਂਗੇ ਇਸ ਵਾਰ ਕਿ ਫੇਸਿਸ ਤੇ ਅਸੀਂ ਦਵਾਂਗੇ 15% ਡਿਸਕਾਊਂਟ, ਸ਼ੂਗਰ ਤੇ ਦਵਾਂਗੇ 10% ਡਿਸਕਾਊਂਟ।
ਜੀ। ਜੀ।
ਔਰ ਇਸ ਤੋਂ ਇਲਾਵਾ ਸਾਡਾ ਬ੍ਰਾਂਡ ਜਿਹੜਾ ਵੇਗਨ ਪ੍ਰੋਡਕਟਸ ਹੈ, ਪਲਮ ਬ੍ਰਾਂਡ ਹੈ, ਕਾਫੀ ਅੱਛਾ ਰਿਸਪੌਂਸ ਹੈ ਇਹਦਾ, ਸਕਿਨ ਵੀ ਹੈ, ਮੇਕਅਪ ਵੀ ਹੈ, ਇਹਦੇ ਤੇ ਅਸੀਂ ਦਿਆਂਗੇ 20% ਡਿਸਕਾਊਂਟ ਔਰ ਇਹ ਡਿਸਕਾਊਂਟ ਅਸੀਂ 1 ਤਰੀਕ ਤੱਕ ਦਿਆਂਗੇ।
ਨਿਊ ਇਅਰ ਤੱਕ ਤੁਸੀਂ ਦੇ ਰਹੇ ਹੋ?
ਬਿਲਕੁਲ ਜੀ, 1 ਜਨਵਰੀ 2024 ਤੱਕ ਦਿਆਂਗੇ।
ਸਰ, ਜਿਵੇਂ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਜਿਊਲਰੀ ਤੇ ਵੀ ਤੁਸੀਂ ਕੋਈ ਡਿਸਕਾਊਂਟ ਦੇ ਰਹੇ ਹੋ?
ਹਾਂਜੀ ਬਿਲਕੁਲ ਜੀ, ਜਿਵੇਂ ਕਿ ਹੁਣ ਇਸ ਟਾਈਮ ਤਾਂ ਤੁਸੀਂ ਦੇਖੋ ਇਹ ਸਾਰਾ ਸੀਜ਼ਨ ਹੀ ਵਿਆਹ ਸ਼ਾਦੀਆਂ ਦਾ ਹੈ ਔਰ ਇਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਜਿੰਨੀ ਵੀ ਆਰਟੀਫੀਸ਼ੀਅਲ ਜੁਐਲਰੀ ਹੈ, ਚਾਹੇ ਉਹ 'ਚ ਸੈਟਸ ਨੇ, ਚਾਹੇ ਉਹਦੇ 'ਚ ਈਅਰਿੰਗ ਨੇ, ਚਾਹੇ ਉਹਦੇ 'ਚ ਰਿੰਗਸ ਹੈ, ਚਾਹੇ ਉਹ ਕੋਈ ਵੀ ਹੇਅਰ ਐਕਸੈਸਰੀ ਹੈ, ਅਸੀਂ ਉੱਤੇ ਫਲੈਟ 20% ਦਿਆਂਗੇ 1 ਤਰੀਕ ਤੱਕ।
ਜੀ। ਸਰ, ਤੁਹਾਡਾ ਸ਼ੋਰੂਮ ਕਾਫੀ ਵੱਡਾ ਹੈ ਤੇ ਸਮਾਨ ਵੀ ਬਹੁਤ ਜ਼ਿਆਦਾ ਹੈ। ਅਗਰ ਅਸੀਂ ਹਰੇਕ ਸਮਾਨ ਤੇ ਡਿਸਕਾਊਂਟ ਦੀ ਗੱਲ ਕਰਾਂਗੇ ਤਾਂ ਸਮਾਂ ਕਾਫੀ ਲੱਗ ਜਾਣਾ।
ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਕਿਹੜੇ-ਕਿਹੜੇ ਹੋਰ ਸਮਾਨ ਤੇ ਤੁਸੀਂ ਡਿਸਕਾਊਂਟ ਦੇ ਰਹੇ ਹੋ?
ਹਾਂ, ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ। ਸਮੇਂ ਨੂੰ ਧਿਆਨ ਚ ਰੱਖਦਾ ਹੋਇਆ ਜੇ ਅਸੀਂ ਗੱਲ ਕਰੀਏ ਤਾਂ ਅਸੀਂ ਆਪਣੀ ਦੁਕਾਨ ਦੇ ਵਿੱਚ ਹਰ ਸਮਾਨ ਤੇ ਹਰ ਬੰਦੇ ਨੂੰ ਕੋਈ ਨਾ ਕੋਈ ਆਫਰ ਦੇ ਰਹੇ ਹਾਂ, ਜਿਹਦੇ ਵਿੱਚ ਚਾਹੇ ਉਹ ਸਿਹਰਾ, ਕਲਗੀ, ਚੂੜਾ ਜਾਂ ਫਲਾਵਰ ਜਾਂ ਬੱਚਿਆਂ ਦੇ ਟੌਇਜ਼ ਆ, ਅੰਡਰ ਗਾਰਮੈਂਟਸ ਹੈ, ਨੋ ਡਾਊਟ ਅਸੀਂ ਉੱਤੇ ਸਾਰੇ ਤੇ ਆਫਰ ਦਿਆਂਗੇ।
ਜੀ।
ਔਰ ਇਸ ਤੋਂ ਇਲਾਵਾ ਜਿਹੜੀਆਂ ਅਸੀਂ ਪਿੱਛੇ ਗੱਲ ਕੀਤੀ ਹੈ 31 ਤਰੀਕ ਤੱਕ ਦੀ ਕੁਝ ਚੀਜ਼ਾਂ ਤੇ, ਅਸੀਂ ਉਹ ਵੀ ਆਫਰ ਵਧਾ ਕੇ 1 ਜਨਵਰੀ ਤੱਕ ਕਰ ਦਿੰਨੇ ਆ, 2024 ਤੱਕ।
ਜੀ।
ਉਸ ਤੋਂ ਇਲਾਵਾ ਜਿਹੜਾ ਵੀ ਬੰਦਾ, ਜਿਹੜਾ ਵੀ ਸਾਡਾ ਕਸਟਮਰ, ਜਿਹੜਾ ਸਾਡਾ ਕਹਿ ਲਓ ਕਿ ਜਿਨ੍ਹਾਂ ਨਾਲ ਅਸੀਂ ਜੁੜੇ ਆ, ਜਿਹੜੇ ਸਾਡੇ ਨਾਲ ਜੁੜੇ ਆ, ਉਹ ਸਤਿਕਾਰਯੋਗ ਗ੍ਰਾਹਕਾਂ ਲਈ 2000 ਤੋਂ ਅਬਵ ਸ਼ਾਪਿੰਗ ਜਿਹੜਾ ਵੀ ਕਸਟਮਰ ਸਾਡਾ ਕਰ ਰਿਹਾ, ਅਸੀਂ ਉਹਨੂੰ ਉਸ ਤੋਂ ਇਲਾਵਾ ਆਪਣੇ ਵੱਲੋਂ ਵੀ ਇੱਕ ਸ਼ੋਰ ਗਿਫਟ ਦੇਵਾਂਗੇ ਔਰ ਜਿਵੇਂ ਜਿਵੇਂ ਉਹਦੀ ਸ਼ਾਪਿੰਗ ਵੱਧਦੀ ਜਾਏਗੀ, ਉਹਦਾ ਗਿਫਟ ਵੀ ਓਨਾ ਵਧੀਆ ਹੁੰਦਾ ਜਾਏਗਾ।
ਜੀ।
ਅੱਛਾ, ਡਿਸਕਾਊਂਟ ਤਾਂ ਅਸੀਂ ਜਿਹੜਾ ਦਿੱਤਾ ਹੀ ਦਿੱਤਾ।
ਜੀ।
ਜਿਹੜੀ ਗੱਲ ਮੈਂ ਗਿਫਟ ਦੀ ਕੀਤੀ ਹੈ, ਡਿਸਕਾਊਂਟ ਤਾਂ ਅਸੀਂ ਦੇਵਾਂਗੇ ਹੀ, ਲੇਕਿਨ ਉਹਦੇ ਤੋਂ ਇਲਾਵਾ ਉਹਨੂੰ ਸ਼ੋਰ ਗਿਫਟ ਦੇਵਾਂਗੇ ਜਿਹੜਾ 2000 ਤੋਂ ਅਬਵ ਬਾਇੰਗ ਕਰੇਗਾ।
ਠੀਕ। Okay sir.
ਔਰ ਜੇ ਉਹਦੀ ਬਾਇੰਗ ਵੱਧਦੀ ਜਾਂਦੀ ਹੈ, ਉਹਦਾ ਗਿਫਟ ਵੀ ਓਨਾ ਵੱਡਾ ਹੁੰਦਾ ਜਾਂਦਾ।
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਕਸਟਮਰਸ ਦੇ ਨਾਲ ਜੋ ਕਿ ਮਹਾਜਨ ਗਿਫਟ ਸੈਂਟਰ ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਨੇ। Hello ma'am.
Hello.
Ma'am, ਤੁਸੀਂ ਮਹਾਜਨ ਗਿਫਟ ਸੈਂਟਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਪਿਛਲੇ 10 ਸਾਲ ਤੋਂ ਮਹਾਜਨ ਗਿਫਟ ਸੈਂਟਰ ਦੇ ਨਾਲ ਜੁੜੇ ਹੋਏ ਹਾਂ। ਆਪਾਂ ਇੱਥੋਂ ਸਮਾਨ ਸਾਰੀ ਤਰ੍ਹਾਂ ਦਾ ਪਰਚੇਜ਼ ਕਰੀਦਾ ਔਰ ਆਪਾਂ ਇਹਨਾਂ ਦੀਆਂ ਵੀਡੀਓਜ਼ ਦੇਖ ਕੇ ਵੀ ਕਈ ਵਾਰੀ ਇਹਨਾਂ ਕੋਲ ਸਮਾਨ ਲੈਣ ਆਉਂਦੇ ਔਰ ਇਵਨ ਕਿ ਸਾਨੂੰ ਬਹੁਤ ਅੱਛੇ ਅੱਛੇ ਗਿਫਟ ਮਿਲਦੇ ਜਿਹੜੇ ਅੱਛੀ ਕੁਆਲਿਟੀ ਦੇ, ਅੱਛੇ ਬ੍ਰਾਂਡਡ ਔਰ ਘਰ ਵਿੱਚ ਅੱਛੀ ਤਰੀਕੇ ਨਾਲ ਯੂਜ਼ ਹੋਣ ਵਾਲੇ ਹੁੰਦੇ ਆ। ਸਾਡੇ ਇਲਾਕੇ ਦੀ ਬਹੁਤ ਅੱਛੀ ਸ਼ਾਪ ਹੈ ਔਰ ਇਹਨਾਂ ਸਾਰਿਆਂ ਦਾ ਸੁਭਾਅ ਬਹੁਤ ਅੱਛਾ ਹੈ, ਫੈਮਿਲੀ ਹੈ, ਸਟਾਫ ਵਾਲੇ ਵੀ ਜਸਟ ਲਾਈਕ ਅ ਫੈਮਿਲੀ ਤੁਹਾਨੂੰ ਡੀਲ ਕਰਦੇ, ਕੋਈ ਇਸ ਤਰ੍ਹਾਂ ਨਹੀਂ ਹੁੰਦਾ ਕਿ ਸਮਾਨ ਨਹੀਂ ਦਿਖਾਇਆ ਜਾਂਦਾ, ਬਹੁਤ ਅੱਛੇ ਤਰੀਕੇ ਦੇ ਨਾਲ ਸਮਾਨ ਦਿਖਾਇਆ ਜਾਂਦਾ ਹੈ ਔਰ ਬਹੁਤ ਅੱਛਾ ਸਮਾਨ ਹੁੰਦਾ ਹੈ ਔਰ ਆਫਰਸ ਦੇ ਨਾਲ ਜਿਹੜੇ ਗਿਫਟਸ ਵੀ ਮਿਲਦੇ ਆ, ਉਹ ਵੀ ਬਹੁਤ ਅੱਛੀ ਕੁਆਲਿਟੀ ਦੇ ਹੁੰਦੇ ਆ ਔਰ ਸਾਨੂੰ ਬਹੁਤ ਵਾਰੀ ਅੱਛੇ ਅੱਛੇ ਗਿਫਟਸ ਮਿਲੇ ਵੀ ਆ।
ਜੀ। ਸੋ ਅਗਰ ਤੁਸੀਂ ਮਹਾਜਨ ਗਿਫਟ ਸੈਂਟਰ ਵੱਲੋਂ ਲਗਾਏ ਗਏ ਆਫਰਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਜਲਦੀ ਪਹੁੰਚੋ Mahajan Gift Centre, Vijay Market, Vijay City Centre Mall, Dasuya ਵਿਖੇ। ਜੇਕਰ ਤੁਸੀਂ ਮਹਾਜਨ ਗਿਫਟ ਸੈਂਟਰ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।